ਬਾਕੀ ਤੈਨੂੰ ਪਤਾ ਹੀ ਹੈ ਗੁੱਡੀ, ਇਹ ਬੰਦੇ ਦਾ ਕੀ ਹਾਲ ਹੈ। ਇਹ ਸਾਨੂੰ ਕਹਿੰਦਾ, ਦੇਖ ਗੱਲ ਸੁਣ ਮੇਰੀ।
ਹਾਂਜੀ।
ਮੈਂ ਤੇਰੀ ਉਮਰ ਤਾਂ ਦੇਖੀ ਨਹੀਂ, ਦੇਖ ਧੀਆਂ ਵਰਗੀ ਮੰਨ ਤੂੰ।
ਹਾਂਜੀ, ਹਾਂਜੀ।
ਇਹ ਕਹਿੰਦਾ ਮੈਂ ਲਊਂ ਫਾਹਾ ਜਾਂ ਮੇਰੀ ਉਹਦੇ ਨਾਲ ਅਖੇ ਵਿਆਹ ਕਰਾਓ।
ਨਾ ਵੀਰ ਜੀ, ਮੈਂ ਤਾਂ ਇਹ ਕੁੱਤੇ ਬੰਦੇ ਨਾਲ ਵਿਆਹ ਕਰਾਉਂਦੀ ਨਹੀਂ।
ਹਾਂ, ਬਸ ਤੁਹਾਨੂੰ ਪਤਾ ਹੀ ਹੈ ਜੀ, ਕੁੱਤਾ ਮੰਨ ਲਓ ਕੱਲੀ ਪੂਛ ਹੀ ਨਹੀਂ ਲੱਗੀ ਹੂੰ ਤਾਂ ਬਸ ਕੁੱਤਿਆਂ ਵਰਗਾ।
ਹਾਂ, ਮਰ ਮਰ ਕੇ ਕਿਆ ਹੁੰਦੀ ਆ, ਸਵੇਰੇ ਸਵੇਰੇ ਆ ਜਾਂਦਾ, 4 ਵਜੇ ਮੁਸ਼ਕ ਮਾਰੀ ਜਾਂਦਾ ਰਹਿੰਦਾ ਇੱਥੇ ਤਾਂ।
ਅੱਛਾ ਜੀ, ਐਡਾ ਕੰਮ ਹੋ ਰਿਹਾ ਹੈ।
ਹੋਰ।
4 ਵਜੇ?
ਹਾਂ।
ਮੇਰਾ ਸਾਲਿਆ ਮੈਨੂੰ ਕਹਿੰਦਾ ਲਾਈਟ ਆਉਂਦੀ ਹੈ 4 ਵਜੇ, ਹਾਂ ਕੰਮ ਕਰਦਾ ਹੋ ਤੂੰ।
ਭਾਈ ਯਾਰ, ਜਾਣਾ ਪੈਂਦਾ ਯਾਰ।
ਜਾਣਾ ਪੈਂਦਾ ਨਾਲੇ ਤੂੰ, ਮੈਂ ਤੈਨੂੰ ਕਹਿ ਤੀ ਗੱਲ, ਮੇਰੀ ਅੱਖਾਂ ਤੋਂ ਦੂਰ ਹੋ ਜਾ ਤੂੰ। ਸਰਪੰਚ ਸਾਹਿਬ ਜੀ ਦੇਖੋ, ਆਹ ਕੰਮ ਹੋ ਰਿਹਾ ਕਰਦਾ।
ਲੈ, ਮੇਰੀ ਗੱਲ ਕਰਾਓ।
ਲੈ ਗੁੱਡੀ, ਸਰਪੰਚ ਨਾਲ ਗੱਲ ਕਰ।
ਇਹ ਕਾਗਜ਼ ਕਰਾ ਦੂਗਾ।
ਹੈਲੋ।
ਇਹਨੂੰ ਥਾਣੇ ਫੜਾਉਣੇ ਆਪਾਂ।
ਇਹਨੂੰ ਮੈਂ ਕਹਿੰਦਾ ਇਹਨੂੰ ਰੱਸੇ ਨਾਲ ਬੰਨ੍ਹ ਜਾ।
ਬੰਨ੍ਹਣਾ ਪੈਣਾ।
ਕਰੋ ਗੱਲ।
ਹੈਲੋ ਭਾਈ ਗੁੱਡੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ। ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ ਜਿਹੜੇ ਤੁਸੀਂ ਕਰ ਰੱਖਿਆ ਦੋਨਾਂ ਨੇ।
ਨਹੀਂ, ਕੋਈ ਗੱਲ ਨਹੀਂ ਸਰਪੰਚ ਸਾਹਿਬ ਜੀ, ਗਲਤੀ ਹੋ ਗਈ ਜੀ।
ਤੁਹਾਡਾ ਪਿੰਡ ਕਿਹੜਾ ਪਹਿਲਾਂ ਇਹ ਦੱਸੋ।
ਇਹਨੂੰ ਕਹਾਂ ਤੂੰ ਟੈਲੀਫੋਨ ਨਾ ਆਵੇ ਬਸ।
ਮੇਰਾ ਪਿੰਡ ਤਾਂ ਬੁਢਲਾਡੇ ਤੋਂ ਦੂਰ ਆ ਮਾੜੀ ਜੀ।
ਮਾੜੀ ਜੀ ਤਾਂ ਦੂਰ ਹੈ, ਤੁਸੀਂ ਦੱਸੋ ਤੁਹਾਡਾ ਪਿੰਡ ਕਿਹੜਾ, ਤੁਹਾਡੇ ਪਿੰਡ ਦੀ ਪੰਚਾਇਤ ਨਾਲ ਗੱਲ ਕਰਾਂਗੇ ਅਸੀਂ ਬੈਠ ਕੇ।
ਨਹੀਂ, ਮੈਂ ਪਿੰਡ ਤਾਂ ਨਹੀਂ ਦੱਸ ਸਕਦੀ ਹੁਣ।
ਜਾਂ ਤੁਹਾਡਾ ਜਿੰਨੇ ਜੇ ਤੁਸੀਂ ਰਹਿਣਾ ਚਾਹੁੰਦੇ ਹੋ ਤਾਂ ਤੁਹਾਡਾ ਵਿਆਹ ਕਰਵਾ ਦਿੰਦੇ ਆ। ਰਹਿਣਾ ਤੁਸੀਂ ਇਹਨਾਂ ਨਾਲ?
ਫਾਇਦੇ ਵਾਲੀ ਗੱਲ ਆ।
ਬਾਕੀ ਬੰਦੇ ਨਾਲ ਵਿਆਹ ਕਰਾਉਂਦੀ ਨਹੀਂ।
ਹੈ ਬਈ ਜਾ।
ਅੱਛਾ ਜੀ।
ਜੇ ਮਤਲਬ ਲੋਟ ਜੇ ਬਣ ਜੇ ਗੱਲ ਤਾਂ ਮੇਰਾ ਵੀ ਕੰਮ ਚੱਲ ਜਾ ਕਰੂ, ਹੈ?
ਤੁਸੀਂ ਇਹਨਾਂ ਨੂੰ ਲਾਰੇ ਲਾਏ ਸੀ?
ਹੈਂ? ਆਹ ਗੱਲ ਠੀਕ ਹੈ ਨਾ?
ਗੱਲ ਦੱਸਦੀ ਆ ਤੁਹਾਨੂੰ ਮੈਂ।
ਅੱਛਾ ਜੀ, ਦੱਸੋ।
ਨਾ, ਨਾ, ਤੇਰੀ ਸ਼ਾਦੀ ਬਹੁਤ ਅੱਛਾ ਹੈ ਬੰਦਾ ਤੂੰ। ਲਾਜ਼ਮੀ ਕਰਾਵਾਂਗੇ।
ਮੈਂ ਗਈ ਸੀ ਵਿਆਹ ਤੇ, ਤੇ ਉੱਥੇ ਨਪੁੱਤਰਾ ਕੁੱਤਾ ਅੱਖ ਮਾਰਦਾ ਸੀ ਮੈਨੂੰ।
ਅੱਛਾ ਜੀ, ਤੇ ਫਿਰ ਤੁਸੀਂ ਅੱਗੋਂ ਕੀ ਕੀਤਾ?
ਮੇਰੇ ਡੈਡੀ ਨੇ ਦੇਖ ਲਿਆ ਸੀ ਜੀ, ਫਿਰ ਉਹ ਕਹਿੰਦੇ ਨੰਬਰ ਦੇ ਦਿਓ, ਮੇਰੇ ਪਿੱਛੇ ਪਿੱਛੇ ਫਿਰਦਾ ਰਹਿੰਦਾ ਸੀ ਇਹ।
ਲੈ, ਨੰਬਰ ਭੈਣ ਚੋਦ ਦਾ ਵਿਆਹ ਤੋਂ ਲਿਆ ਤੂੰ। ਉਹ ਕਹਿੰਦੀ ਸੁਮਿਤਰਾ ਦੇ ਵਿਆਹ ਸਾਲਾ ਸੁਮਿਤਰਾ ਦੇ ਵਿਆਹ ਤੋਂ ਨੰਬਰ ਲਿਆ।
ਖੜ ਜਾ, ਖੜ ਜਾ, ਗੱਲ ਉਹ ਖੜ ਜਾਓ, ਖੜ ਜਾਓ, ਗੱਲ ਕਰਨ ਦਿਓ ਗੁੱਡੀ ਨਾਲ।
ਨਹੀਂ ਯਾਰ, ਮੈਨੂੰ ਕਾਵੜ ਬੜੀ ਚੜਾ।
ਫਿਰ ਕਰਦੇ ਇਹਦੇ ਨਾਲ, ਥਾਣੇ ਫੜਾਵਾਂਗੇ ਇਹਨੂੰ।
ਕਰੋ ਗੱਲ, ਕਰੋ।
ਗੁੱਡੀ, ਇਸ ਨੰਬਰ ਤੇ ਫੋਨ ਨਾ ਲਾਇਆ ਕਰੋ ਤੁਸੀਂ ਇਹਨਾਂ ਨੂੰ।
ਨਹੀਂ ਜੀ, ਮੈਂ ਤਾਂ ਨਹੀਂ ਲਾਉਂਦੀ ਜੀ, ਇਹ ਕੁੱਤਾ ਤਾਂ
ਤੁਹਾਨੂੰ
ਗੱਲ ਸੁਣ ਮੇਰੀ ਸਰਪੰਚਾ, ਜੇ ਵਿਆਹ ਦਾ ਕਹਿੰਦੇ ਆ ਤਾਂ ਕਰ ਲੈ।
ਹਾਂ, ਉਹ ਕਰਦਾ ਮੈਂ।
ਕਵਾਰੀ ਐ ਪੁੱਛ, ਐ ਪੁੱਛ ਵੀ ਵਿਆਹੀ ਤਾਂ ਨਹੀਂ ਗਾਹਾਂ।
ਮੈਂ ਪੁੱਛਦਾ। ਤੁਸੀਂ ਵਿਆਹੇ ਤਾਂ ਨਹੀਂ ਅੱਗੇ ਕਿਸੇ ਨਾਲ?
ਨਾ ਜੀ, ਮੇਰੇ ਕੋਲ ਸੁੱਖ ਨਾਲ ਦੋ ਮੁੰਡੇ ਆ।
ਅੱਛਾ, ਇਹ ਤਾਂ ਕਹਿੰਦਾ ਇਹ ਤਾਂ ਵਿਆਹੀ ਨਹੀਂ।
ਤਾਂ ਟੋਕੜਾ ਕੰਜਰਾ।
ਉਹ ਮਰੀ
ਸ਼ਰਮ ਕਰ ਮਾੜੀ ਮੋਟੀ।
ਇਹ
ਮਰੀ ਜਾਂਦਾ ਇਹ ਤਾਂ ਕੁੱਤਾ।
ਅੱਛਾ ਜੀ, ਫਿਰ ਤਾਂ ਤੁਸੀਂ ਗਲਤ ਕਰ ਰਹੇ ਹੋ ਜੀ ਇਹਦੇ ਨਾਲ।
ਹੋਰੋਂ ਕਰੀਏ।
ਫਰਿੱਜ ਵੀ ਦਵਾਈ ਹੈ ਤੁਹਾਨੂੰ ਇਹਨੇ?
ਮੁੰਡਾ ਕਿ ਕੁੜੀਆਂ ਦਾ?
ਫਰਿੱਜ ਵੀ ਦਵਾਈ ਇਹਨੂੰ?
ਦਵਾਈ ਆ, ਮੈਂ ਤਾਂ ਨਹੀਂ ਲਈ, ਮੈਂ ਆਪ ਹੀ ਦਵਾਈ ਆ।
ਅੱਛਾ, ਕਿਸ਼ਤਾਂ ਤੇ ਦਵਾਈ ਹੈ ਕਿ ਕਿਹੜੇ ਹਿਸਾਬ ਤੇ ਦਵਾਈ ਹੈ?
ਇਹਨੇ ਨਕਦ ਲੈ ਸੀ 30,000 ਦੀ।
ਲੈ ਭੈਣ ਚੋਦ, ਵੱਡੀ ਫਰਿੱਜ ਤੂੰ ਐਸੀ ਫਰਿੱਜ ਲੈਤੀ ਹੈ ਸਾਲਿਆ ਆਪਣੇ ਘਰੇ।
ਵੱਡੀ ਫਰਿੱਜ ਦਵਾਈ ਹੈ। ਬੈਠ ਬੈਠ, ਗੱਲ ਕਰ ਲੈਣ ਦੇ, ਫਿਰ ਇਹਦੇ ਨਾਲ ਗੱਲ ਕਰੀ ਤੂੰ।
ਤੇ ਠੰਡੀਆਂ ਫਰਿੱਜਾਂ ਸੀ ਹੈ।
ਘਰੇ ਤੋੜਿਆ ਪਾਣੀ
ਇਹ ਤਾਂ- ਹਾਂ।
ਇੱਥੇ ਭੈਣ ਚੋਦ
ਆਪ ਫਰਿੱਜ ਲਿਆਉਂਦੇ, ਦੋ ਲਿਆਉਂਦੇ ਤੁਸੀਂ, ਇੱਕ ਚੱਲ ਦਵਾ ਦਿੰਦਾ, ਤੂੰ ਛੋਟੀ ਦਵਾਉਣੀ ਸੀ।
ਨਹੀਂ, ਫਰਿੱਜ ਨਹੀਂ, ਇਹਨੂੰ ਹੋਰ ਵੀ ਕੁਛ ਦਵਾਇਆ ਉਹ ਸਰਪੰਚ।
ਹੋਰ ਕੀ ਦਵਾਇਆ ਜੀ ਤੁਹਾਨੂੰ?
ਇਹਨੂੰ ਦਵਾਇਆ ਤਾਂ ਹੈ ਯਾਰ ਕੈਂਪਰ।
ਗੁੱਡੀ, ਗੁੱਡੀ।
ਮੈਂ ਬਰਫ਼ ਪਾ ਲਿਆ ਕਰ
ਦੱਸੂਗੀ ਦੱਸੂਗੀ ਉਹ ਨਹੀਂ, ਪੰਚਾਇਤ 'ਚ ਗੱਲ ਹੋਈ ਜਾਂਦੀ।
ਗੱਲ ਮੈਂ।
ਤੂੰ ਨਾ ਬੋਲ। ਹੈਲੋ।
ਪੁੱਛੋ ਸਰਪੰਚ ਸਾਹਿਬ, ਹੋਰ ਵੀ ਦਵਾਇਆ ਹੋਏ ਨੇ।
ਹਾਂ ਹਾਂ, ਗੁੱਡੀ ਹੋਰ ਦੱਸੋ ਕੀ ਦਵਾਏ ਨੇ ਤੁਹਾਨੂੰ?
ਇਹ ਤਾਂ ਜੀ ਮੇਰੇ ਨਾਲ ਜ਼ਮੀਨ ਲਾਉਣ ਨੂੰ ਵੀ ਫਿਰਦਾ ਸੀ ਇਹ ਤਾਂ।
ਅੱਛਾ, ਕਿ ਜ਼ਮੀਨ ਇਹਦੇ ਨਾਂ ਤਾਂ ਆਪ ਦੇ ਮੈਨੂੰ ਲੱਗਦਾ ਹੈ, ਕਨਾਲ ਵੀ ਨਹੀਂ।
ਖਾਸ।
ਤੇਰੇ ਨਾਲ ਕਿੰਨੀ ਆ? ਤੇਰੇ ਨਾਂ ਕਿੰਨੀ ਹੈ ਜ਼ਮੀਨ?
ਮੇਰੇ ਨਾਲ ਤਾਂ ਜੀ 3.5 ਕਿੱਲੇ।
ਇਹਦੇ ਨਾਲ ਹੈ?
ਇਹਦੇ ਨਾਲ ਹੈ।
ਕਿੰਨੀ?
ਇਹਦੇ ਨਾਲ ਹੈਗਾ ਆਪਣੇ 2 ਕਿੱਲੇ ਤੇ 6 ਕਨਾਲ।
ਇਹ ਗਾਲੂਗਾ, ਇਹ ਉਹਦੇ ਨਾਂ ਤੇ ਗਾਲੂਗਾ, ਇਹ ਕਹਿੰਦਾ ਉਹਨੂੰ ਨਾਂ ਲਾਓ ਉਹਨੂੰ।
ਮੇਰਾ ਸਾਲਿਆ ਤੂੰ ਜਾਇਦਾਦਾਂ ਵੀ ਨਾਂ ਲਵਾਉਣਾ ਹੈ।
ਢਾਣੀ ਦਾ ਬਣਾਵਾਂਗੇ ਢਾਣੀ।
ਤੇਰੀ ਮੈਂ ਬਣਾਉਣਾ ਕੋਠਾ ਤੇਰਾ ਮੈਂ।
ਨਹੀਂ, ਹੋਰ ਪੁੱਛਦੇ ਤੁਸੀਂ ਇਹਦੇ ਨਾਲ ਵਿਆਹ ਕਰਵਾਓਗੇ ਕਿ ਨਹੀਂ? ਫਿਰ ਤਾਂ ਤੁਹਾਡਾ ਘਰ ਹੀ ਵਸਾ ਦਈਏ।
ਆਹ ਗੱਲ ਕਰ, ਆਹ ਗੱਲ।
ਨਹੀਂ ਜੀ, ਮੈਂ ਹੁਣ ਮੈਂ ਨਹੀਂ ਕਰਾ ਸਕਦੀ।
ਨਹੀਂ, ਤੁਹਾਡੇ ਘਰ ਵਾਲੇ ਪਹਿਲਾਂ ਵਾਲੇ ਕੀ ਕਰਦੇ ਐ?
ਮੇਰੇ ਘਰ ਵਾਲੇ ਤਾਂ ਉਹ ਤਾਂ ਨੌਕਰੀ ਕਰਦੇ ਆ, ਉਹ ਤਾਂ ਆਉਂਦੇ ਹੀ ਨਹੀਂ ਹੁੰਦੇ ਉਹ ਤਾਂ ਇੱਥੇ।
ਅੱਛਾ, ਕਿ ਐਡਾ ਨੌਕਰੀ, ਇਹਦੀ ਵੀ ਗਲਤੀ ਹੈ ਜੀ, ਇਹ ਅੱਖਾਂ ਮਾਰਦਾ ਸੀ ਨਾ ਉਹਨੂੰ, ਇਹਦੀ ਗਲਤੀ ਹੈ।
ਐਡਾ ਮਿੱਤਰਾਂ ਦੇ ਵਿਆਹ 'ਚ ਗੱਲ ਹੋ ਗਈ।
ਹਾਂ ਹਾਂ ਸੁਮਿਤਰਾ ਦੇ ਵਿਆਹ 'ਚ।
ਮੇਰਾ ਸਾਲਿਆ ਤੇਰੇ ਤੂੰ ਦੋ ਨਾਲ ਨਹੀਂ ਗੱਲ ਕਰੀ ਕਿ ਮੇਰਾ ਕੰਮ ਬਣਾ ਤੂੰ ਨਾਲ।
ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਫੌਜ ਤੇਰਾ ਵੀ ਪਵਾ ਲੈਂਦਾ।
ਕਰੀ ਤੂੰ ਫਿਰ।
ਚੱਲ ਵਿਆਹ ਦੀ ਮੈਂ ਗੱਲ ਕਰ ਲਈ, ਵਿਆਹ ਬਈ ਉਹ ਵਿਆਹੀ ਹੋਈ ਹੈ, ਠੀਕ, ਉਹ ਵਿਆਹੀ ਹੋਈ ਹੈ।
ਅੱਛਾ ਜੀ।
ਅੱਛਾ, ਤੁਸੀਂ ਤਾਂ ਵਿਆਹੇ ਹੋਏ ਹੋ ਜੀ, ਤੇ ਇਹ ਤਾਂ ਫਾਂਸੀ ਲੈਂਦਾ ਸੀ, ਅਸੀਂ ਮਸਾਂ ਬਚਾਇਆ ਹੈ। ਇਹਨਾਂ ਨੇ ਮੈਨੂੰ ਬੁਲਾਇਆ ਅੱਧੀ ਰਾਤ ਨੂੰ, ਨਾ ਵਿੱਚੇ ਤੁਹਾਡਾ ਆਊਗਾ, ਵਿੱਚੇ ਮੁਕੰਦ ਦਾ ਆਊਗਾ, ਵਿੱਚੇ ਉਹ ਮੁੰਡੇ ਦਾ ਵੀ ਕਹਿੰਦਾ ਸੀ ਇਹ।
ਰਾਜੂ ਨੂੰ ਦਿਉ ਕਾਜੂ।
ਮੈਨੂੰ ਵੀ ਦਿੱਤੀ।
ਇਹ ਵਿੱਚ ਇੱਥੇ ਮੁੰਡਾ ਬਿਠਾ ਰੱਖਿਆ, ਉਹ ਨਾਲ ਕਿਤੇ ਗਿਆ ਇਹਨਾਂ ਦੇ, ਤੇ ਉਹਦਾ ਵੀ ਨਾਂ ਵਿੱਚ ਲਿਖਾਉਣ ਨੂੰ ਫਿਰਦਾ ਇਹ ਤਾਂ। ਇਹ ਰਾਤ ਰੂਤ ਨੂੰ ਮਰ ਗਿਆ ਤਾਂ ਤੁਹਾਡਾ ਨਾਂ ਵੀ ਵਿੱਚ ਆ ਜਾਣਾ।
ਹਾਂ।
ਤੁਸੀਂ ਇਹਦੇ ਤੋਂ ਟਲੋ। ਹਾਂ।
ਕੋਈ ਨਹੀਂ, ਮੈਂ ਤਾਂ ਸਹੁੰ ਦਿੰਨੀ ਆ, ਮੈਂ ਤਾਂ ਅੱਜ ਤੋਂ ਬਾਅਦ ਕੱਪੜੇ ਮੇਰੇ ਫੋਨ ਵੀ ਨਹੀਂ ਕਰਦੀ, ਮੁਸ਼ਕ ਮਾਰੀਆਂ ਵਾਲੀਆਂ ਨੇ ਤਾਂ।
ਮੁਸ਼ਕ ਤਾਂ ਮਾਰਦਾ ਜੀ ਇਹਦੇ ਚੋਂ, ਇਹ ਬਹੁਤ ਪੀਂਦਾ ਨਾ ਦਾਰੂ ਬੀੜੀ, ਕੁਛ ਨਹੀਂ ਛੱਡਦਾ ਇਹ।
ਦਾਰੂ ਪੀਤੀ ਹੈ। ਮੁਸ਼ਕ ਦਾਰੂ ਦੀ ਮਾਰਦੇ ਉਹ ਗੱਪ ਮਾਰ।
ਇਹਦੇ ਚੋਂ ਮੁਸ਼ਕ ਤਾਂ ਬਹੁਤ ਮਾਰਦੀ ਹੈ, ਇਹ ਤਾਂ ਬੀੜੀ ਕੁਛ ਨਹੀਂ ਛੱਡਦਾ ਇਹ।
ਚਲੋ ਜੀ ਕੋਈ ਨਾ, ਹੁਣ ਤਾਂ ਮੈਂ ਵੀ ਸੋਨੀ ਅੱਜ ਤੋਂ ਬਾਅਦ ਮੈਨੂੰ ਫੋਨ ਵੀ ਨਹੀਂ ਕਰਦੀ ਮੈਂ ਤਾਂ।
ਤੁਸੀਂ ਇਹਨਾਂ ਦਾ ਬਲੈਕ ਲਿਸਟ 'ਚ ਨੰਬਰ ਸਿੱਟੋ ਨਾ, ਇਹ ਤੋਂ ਬਾਅਦ ਲਾਓ ਨਾ ਕਰੋ।
ਹਾਂ। ਆਹ ਗੱਲ ਸਹੀ ਹੈ।
ਹਾਂ।
ਮੈਂ ਤਾਂ ਫੋਨ ਹੀ ਕੱਟ ਦਿੰਨੀ ਆ ਜੀ, ਪਤਾ ਫੋਨ ਹੀ ਵੇਚ ਦਿੰਦੀ ਹਾਂ।
ਤੁਹਾਡਾ ਵਧੀਆ ਜੇ ਬੀੜੀਆਂ ਪੀਣ ਤੋਂ ਤੁਸੀਂ ਲੈਣਾ ਕੀ ਹੈ, ਤਾਂ ਡਿੱਗਿਆ ਪਿਆ ਜੋ ਉੱਥੋਂ ਚੱਕ ਕੇ ਲਿਆਂਦਾ ਇਹਨਾਂ ਨੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਉਹ ਜੋ ਕਾਗਜ਼ ਭਰਾਏ ਸੀ।
ਹਾਲਾ।
ਕਾਹਦੇ ਕਾਗਜ਼ ਭਰਾਏ ਤੁਸੀਂ?
ਕਾਗਜ਼ ਭਰਾਏ ਆ।
ਕੋਈ ਸ਼ਾਦੀ ਦੇ ਕਾਗਜ਼ ਵੀ ਭਰਾਏ ਹੈਗੇ?
ਨਹੀਂ ਜੀ।
ਭਰਾਏ ਆ।
ਇਹ ਬੋਲ ਰਿਹਾ।
ਨਹੀਂ ਜੀ, ਕੁੱਤਾ ਵੀ ਮਾਰਦਾ ਜੀ, ਇਹ ਤਾਂ ਕਾਪੀ ਲੈ ਕੇ ਆ ਗਿਆ ਸੀ ਇੱਕ ਵਾਰੀ ਮੇਰੇ ਕੋਲ, ਡੱਕਿਆ ਸੀ, ਪਤਾ ਨਹੀਂ ਕੀ ਖਾ ਕੇ ਆਇਆ ਸੀ।
ਅੱਛਾ, ਚਲੋ ਤੁਸੀਂ ਹੁਣ ਇਹਨਾਂ ਦਾ ਛੱਡੋ ਖਹਿੜਾ, ਇਹਨੂੰ ਅਸੀਂ ਸਮਝਾਉਣੇ ਬੰਨ੍ਹਦੇ ਆ ਪਹਿਲਾਂ ਤਾਂ ਇਹਦੀ ਅਸੀਂ ਰੇਲ ਬਣਾਉਣੇ ਆ।
ਕੋਈ ਨਾ ਜੀ, ਕੁੱਟੋ ਇਹਨੂੰ।
ਬਸ ਠੀਕ ਹੈ।
ਠੀਕ ਹੈ, ਠੀਕ ਹੈ ਗੁੱਡੀ, ਚੱਲ ਹਾਂ ਸਹਿਮਤ ਹੈ ਇਹ ਆਪਣੇ ਵਿੱਚ।
ਸਹਿਮਤ ਆਪਣੇ ਨਾਲ? ਮੇਰੇ ਨਾਲ ਗੱਲ ਕਰੀ ਮਾੜੀ।
ਕਰ।
ਹੈਲੋ, ਸੁਣ ਲੈ।
ਬੋਲੋ ਜੀ।
ਬਸ ਤੂੰ ਤਾਂ ਮੇਰੀ ਨੂੰਹਾਂ ਵਰਗੀ ਲਾ ਕੇ ਤੋਂ ਵਿਆਹੀ ਐ।
ਹਾਏ ਹਾਏ ਬਾਈ ਓਏ, ਮੰਨ ਗਏ ਓਏ।
ਬਾਈ ਬਾਈ ਜਾ ਬਾਈ।
ਉਹ ਥਾਣੇ ਫੜਾਉਣਾ ਪਊਗਾ ਇਹਨੂੰ।
ਮੈਂ ਤਾਂ ਲਿਆਉਂ ਬਈ।
ਬੰਦੇ ਦੇ ਪੁੱਤਰ ਤਰ੍ਹਾਂ ਬਹਿ ਜਾ ਉੱਥੇ।
ਹਾਂ, ਮੈਨੂੰ ਵੀ ਸੁਣਾ ਇਹ ਕੀ ਕਹਿੰਦੀ।
ਦੇਖ ਸਰਪੰਚਾ, ਗੱਲ ਸੁਣੀ ਚੱਲੀ। ਹੈਲੋ।
ਹਾਂਜੀ, ਬੋਲੋ ਜੀ।
ਜੈ ਗੁੱਡੀ, ਸਰਪੰਚ ਸਾਹਿਬ ਨੇ ਕਹਿਤਾ ਵੀ ਟੈਲੀਫੋਨ ਅੱਜ ਤੋਂ ਬਾਅਦ ਨਾ ਲਾਈ ਤੂੰ।
ਜੀ ਕੋਈ ਨਾ ਜੀ, ਅੱਜ ਤੋਂ ਬਾਅਦ ਲਾਇਆ ਤਾਂ ਮੈਂ ਫਿਰ ਸਰਪੰਚ ਦਾ ਨੰਬਰ ਦੇ ਦਿਓ ਮੈਨੂੰ, ਮੈਂ ਉਹਨੂੰ ਸਿੱਧਾ ਕਾਲ ਕਰ ਦੂੰਗੀ।
ਹਾਂ ਹਾਂ, ਤੂੰ ਮੈਨੂੰ ਦੱਸੀ ਗੁੱਡੀ, ਮੇਰਾ ਨੰਬਰ ਲੈ।
ਠੀਕ ਹੈ, ਠੀਕ ਹੈ।
ਹਾਂ, ਐ ਨਾ ਫਿਰ ਇਹ ਤੈਨੂੰ ਜੇ ਕਰੇ ਟੈਲੀਫੋਨ ਮੈਨੂੰ ਦੱਸੀ।
ਠੀਕ ਹੈ ਜੀ, ਮੈਨੂੰ ਪਤਾ ਤੁਹਾਡਾ ਨੰਬਰ ਇੱਕ ਹੋਰ ਵੀ ਇਹਨੇ ਪਤਾ ਨਹੀਂ ਕਿਹਦੇ ਨੰਬਰ ਤੋਂ ਫੋਨ ਲਾਇਆ ਸੀ।
ਮੇਰੇ ਤੋਂ ਲਾਇਆ ਉਹ ਭੈਣ ਦੇ ਯਾਰ ਦੇ ਨੇ।
ਮੇਰੇ ਮੁੰਡਿਆਂ ਨੇ ਚੱਕ ਲਿਆ ਸੀ, ਉਹ ਕਹਿੰਦੇ ਮੰਮੀ ਕਿਹੜਾ ਇਹ?
ਉਹ ਨੈਟ ਮੁੱਕ ਗਿਆ ਇਹਦਾ ਗੁੱਡੀ ਇੱਕ ਦਿਨ ਤੇ ਇਹਨੇ ਮੇਰਾ ਲਾ ਲਿਆ, ਖੇਤ ਪਿਆ ਮੋਟਰ ਤੇ।
ਹਾਂਜੀ, ਚਲੋ ਕੋਈ ਗੱਲ ਨਹੀਂ ਜੀ।
ਦੇਖ ਇਹੋ ਜਿਹੇ ਕੰਮ ਕਰਦਾ ਯਾਰ।
ਠੀਕ ਹੈ ਜੀ, ਮੈਂ ਤਾਂ ਬਲੌਕ ਲਿਸਟ 'ਚ ਨੰਬਰ ਪਾਉਣੀ ਆ।
ਇਹਦਾ ਬਲੌਕ ਲਿਸਟ ਚ ਪਾ ਦਿਓ ਜੀ, ਮੇਰਾ ਨਾ ਪਾਇਓ ਹੈ।
ਠੀਕ ਹੈ ਜੀ।
ਹਾਂ ਹੈਂ,
ਆਪਣਾ ਵੀ ਦੇ ਦਿਓ, ਕਈ ਵਾਰੀ ਤੁਹਾਡਾ ਨਾ ਲੱਗੇ ਤਾਂ ਮੇਰਾ ਦੱਸ ਦਿਓ ਆਪਾਂ।
ਮੈਨੂੰ ਲੱਗਦਾ ਸਰਪੰਚ ਹੀ ਲੁੱਚਾ ਹੋ ਰਿਹਾ ਤੇਰੇ ਜੀ।
ਤੁਸੀਂ ਫੋਨ ਪਾਈ ਜਾਂਦੇ ਹੋ।
ਉਹ ਭਾਈ ਸਮਝੌਤਾ ਕਰਾਉਣਾ ਹੁੰਦਾ ਹੈ।
ਐ ਸਮਝੌਤੇ।
ਖੜ ਜਾ, ਮੈਂ ਹੁਣੇ ਆ ਗਿਆ, ਮੈਂ ਗੱਲ ਕਰ ਲਿਆ ਮਾੜੀ ਜੀ। ਹੈਂ, ਖੜ ਜਾ।
ਕਰ ਲੈ।
ਮੈਂ ਹੁਣੇ ਆਇਆ ਸਰਪੰਚ ਹੈ, ਮਾੜੀ ਜਿਹੀ ਗੱਲ ਕਰ ਲਾਂ, ਪਰਦੇ ਵਾਲੀ ਗੱਲ ਹੈ।
ਹਾਂ।
ਹੈਲੋ, ਕੱਟੀ ਨਾ ਗੁੱਡੀ।
ਠੀਕ ਹੈ ਜੀ, ਕੋਈ ਨੀ, ਕਰ ਲਓ ਕਰ ਲਓ।
ਦੇ ਗੁੱਡੀ, ਗੱਲ ਐ ਸੀਗੀ। ਅੱਛਾ ਅੱਛਾ ਅੱਛਾ, ਅੱਛਾ। ਹੈਲੋ।
ਹਾਂਜੀ, ਬੋਲੋ।
ਦਾ ਸੜਕ ਦਾ ਸੁਣੀ ਤਾਂ ਨਹੀਂ ਜਾਂਦਾ ਸਰਪੰਚ। ਦੇਖ ਮੇਰੀ ਗੱਲ ਸੁਣ ਭਾਈ,
ਬੋਲੋ।
ਹੁਣ ਗੁੱਡੀ ਤਾਂ ਕਾਹਨੂੰ ਕਹਿਣਾ, ਦੇਖ ਤੁਹਾਡੀ ਆਵਾਜ਼ ਹੀ ਬੜੀ ਸੋਹਣੀ ਹੈ।
ਉਹ ਤਾਂ ਹੈ ਜੀ।
ਦੇਖੋ ਜੀ, ਸਰਪੰਚ ਵੀ ਮੇਰੇ ਹਿਸਾਬ 'ਚ ਜਿਹੜੀ ਗੱਲਾਂ ਕਰਦਾ ਠਰਕੀ ਜਿਹਾ ਲੱਗਦਾ ਹੈ।
ਅੱਛਾ ਜੀ।
ਉੱਤੋਂ ਦੇਖ ਤੂੰ ਇਹ ਗੁੱਡੀ ਕਾਣਾ ਮੀਨਾ ਜਾਂ ਗੁੱਡੀ ਤਾਂ ਕਾਹਨੂੰ ਫਿਰ ਮੂੰਹ ਚੋਂ ਨਿਕਲ ਗਿਆ।
ਹਾਂਜੀ ਹਾਂਜੀ।
ਤੁਹਾਡਾ ਇਹਦੇ ਨਾਲ ਦਿਲ ਮਿਲਿਆ ਕਿ ਜੀ ਮੂੰਹ ਮਿਲ ਗਿਆ ਜੀ, ਮੈਨੂੰ ਇਹ ਨਹੀਂ ਸਮਝ ਆਈ।
ਪਤਾ ਨਹੀਂ ਜੀ, ਦਿਲ ਹੀ ਮਿਲ ਗਿਆ, ਮੂੰਹ ਤਾਂ ਇਹਦਾ ਪਤਾ ਨਹੀਂ ਕਿਹੇ ਹੈ।
ਅੱਛਾ ਅੱਛਾ, ਦਿਲ ਹੀ ਮਿਲ ਗਿਆ, ਮੂੰਹ ਤੋਂ ਤਾਂ ਕੋਈ ਰਾਸ਼ੀ ਨਹੀਂ ਮਿਲੀ ਹੈ।
ਹਾਂ ਹਾਂ।
ਜੇ ਗੁੱਡੀ ਹੋਰੋਂ ਕਰੇ ਤੂੰ ਇਹਦਾ ਨੰਬਰ ਪਾ ਬਲੌਕ ਲਿਸਟ 'ਚ।
ਹਾਂਜੀ, ਉਹ ਤਾਂ ਪਾਤਾ ਜੀ ਮੈਂ ਕੱਲ੍ਹ ਦਾ।
ਤੇ ਨੰਬਰ ਤੇ ਕਾਲ ਲਾਈ ਸੀ ਲੱਗਦਾ।
ਕਈ ਵਾਰੀ ਮਤਲਬ ਤੈਨੂੰ ਉਧਰਾ ਚੜੇ ਵੀ ਜੀ ਕਰੇ ਟੈਲੀਫੋਨ ਦਾ, ਤੂੰ ਮੇਰੇ ਨਾਲ ਲਾ ਲਿਆ ਕਰ, ਹੈਂ।
ਨਹੀਂ ਜੀ, ਕੋਈ ਨੀ।
ਹੈਂ? ਹਾਂ, ਦਿਲ ਨਾ ਛੱਡੀ, ਦਿਲ ਤਕੜਾ ਰੱਖੀ, ਹੈਂ।
ਕੋਈ ਨਾ, ਕੋਈ ਨਾ।
ਉਹ ਮੈਂ ਬੰਦਾ ਇੱਜ਼ਤਦਾਰ ਹਾਂ ਜੀ, ਭਾਈ ਮਾੜਾ ਨਹੀਂ ਹੈ।
ਬੰਦੇ ਤਾਂ ਮੈਨੂੰ ਪਤਾ ਸਾਰੇ ਕਿਹੜੇ ਇੱਜ਼ਤਦਾਰ ਹੁੰਦੇ ਆ।
ਬਸ ਜਠਾਣੀ ਲੱਗੀ ਮੇਰੀ ਤਾਂ।
ਸਾਰੀ ਲੱਗੀ।
ਨਹੀਂ, ਇਹੋ ਜਿਹੀ ਗੱਲ ਨਹੀਂ ਭਾਈ। ਨਹੀਂ ਨਹੀਂ, ਬਸ ਕੋਈ ਗੱਲ ਨਹੀਂ ਹੈ।
ਚੰਗਾ ਜੀ ਫਿਰ ਕੋਈ।
ਚੰਗਾ ਜੀ। ਅੱਜ ਤੋਂ ਬਾਅਦ ਨਾ ਲਾਇਓ ਟੈਲੀਫੋਨ, ਹੈਂ। ਚਲੋ ਠੀਕ ਹੈ ਭਾਈ। ਇਹ ਸੌਕਣੇ ਦੀ ਬੀੜੀ ਨਹੀਂ ਇਹ। ਲਓ ਸਰਪੰਚ ਸਾਹਿਬ, ਲਓ ਭਾਈ। ਬਖਤੌਰ, ਲਾਓ ਆਪਣਾ ਟੈਲੀਫੋਨ।
ਹਾਏ ਹਾਏ, ਚੱਲੀ ਜਾਂਦਾ ਫੋਨ।
ਮੇਰਾ ਸਾਲ ਕਰਿਆ। ਸਰਪੰਚ ਸਾਹਿਬ ਜੀ, ਦੇ ਗੱਲ ਤਾਂ ਨਿਬੜ ਗਈ। ਉਹ ਕਹਿੰਦੀ ਹੈ।
ਨਹੀਂ, ਹੁਣ ਕੀ ਤੂੰ ਕੀ ਸਾਈਡ ਤੇ ਜਾ ਕੇ ਕੀ ਕਹਿਣ ਲੱਗ ਗਿਆ?
ਬਸ ਐਵੇਂ ਵੀ ਮੁਕਾਤੇ।
ਮੈਂ ਤਾਂ ਐਂ ਕਿਹਾ ਸਰਪੰਚਾ ਦੇਖ ਭਾਈ, ਅੱਜ ਤੋਂ ਬਾਅਦ ਸਾਡੇ ਪੈਂਦਾ ਕਲੇਸ਼ ਕੀ ਨਹੀਂ, ਪਿਆਰੀ ਗੱਲ ਹੈ ਨਾ ਵੀ ਤੂੰ ਨਾ ਲਾਈ ਟੈਲੀਫੋਨ।
ਅੱਛਾ।
ਉਹ ਕਹਿੰਦੀ ਵੀ ਮੈਂ ਤਾਂ ਲਾਉਂਦੀ ਨਹੀਂ, ਕਹਿੰਦੀ ਤੂੰ ਤਾਂ ਕਹਿੰਦੀ ਮੇਰਾ ਜੇਠ ਲੱਗਾ ਤੂੰ।
ਹੂੰ।
ਮੈਂ ਕਿਹਾ ਚਲੋ।
ਹਾਂ। ਤੂੰ ਤਾਂ ਨੀ ਬਾਬਾ ਠਰਕ ਤੋਰਨ ਲੱਗ ਗਿਆ ਨਾ।
ਹੈਂ, ਨਾ ਨਾ, ਆਪਾਂ ਇਹੋ ਜਿਹੇ ਬੰਦੇ ਨਹੀਂ ਹੈ।
ਗਲਤ ਗੱਲ ਹੈ, ਕੋਈ ਫਾਇਦਾ ਨਹੀਂ।
ਹੈਂ, ਹਾਂ, ਤੇਰੇ ਨਹੀਂ ਲੋਟ ਆਈ, ਫਾਇਦਾ ਤਾਂ ਕਿਉਂ ਨਹੀਂ, ਗੱਲਾਂ ਦੇ ਸੁਭਾਅ ਤੂੰ ਲਈ ਗਿਆ।
ਹੈਂ?
ਹਾਂਜੀ, ਮੈਨੂੰ ਆਇਆ ਮੈਂ ਕਿਹਾ ਬੱਦਲ ਬਾਈ ਜਦ ਮੀਂਹ ਨਾ ਜੇ
ਕੀ ਬੱਦਲਵਾਈ ਦਾ
ਦੋਨਾਂ ਦੀ ਬੱਦਲ ਬਾਈ ਖਰਾਬ ਹੋ ਰਹੀ ਹੈ ਤੁਹਾਡੀ।
ਝੋਨਾ ਨੀ ਪਤਾ। ਨਹੀਂ, ਗੱਲ ਹੈ ਬਖਤੌਰ ਦੇਖ।
ਤੂੰ ਸੌਂ ਜਾ, ਸੌਂ ਜਾ। ਇਸ ਤੋਂ ਬਾਅਦ ਜੇ ਤੇਰੀ ਗੱਲ ਆ ਗਈ ਨਾ,
ਹਾਂ, ਅੱਜ ਤੋਂ ਬਾਅਦ ਦੇਖ ਟੈਲੀਫੋਨ ਨਾ ਆਵੇ ਤੇਰੇ ਮੰਨੀ, ਮੈਂ ਕਹਿਤਾ ਉਹਨੂੰ।
ਜੇ ਇਹਦੀ ਗੱਲ ਆ ਗਈ ਤਾਂ ਇਸ ਤੋਂ ਬਾਅਦ ਇਹਨੂੰ ਥਾਣੇ ਫੜਾ ਦਾਂਗੇ।
ਹਾਂ, ਇਹਨੂੰ ਥਾਣੇ ਰਪਟ।
ਇਹਨੂੰ ਹੁਣ ਬੰਨੀਏ ਕਿ ਸਰ ਜੂਗਾ ਇਹਦਾ?
ਦੇਖ ਹੁਣ ਟੇਕੇ ਪਾਈਆ ਇੱਥੇ ਫਾਹਾ ਫੂਆ ਲੈ।
ਜੇ ਕਹਿਣਾ ਤਾਂ ਮੈਂ ਹੁਣੇ ਮੁਲਾਜ਼ਮ ਨੂੰ ਫੋਨ ਲਾ।
ਤੁਸੀਂ ਐਂ ਕਰੋ, ਇੱਥੇ ਇਹਦੇ ਮੂੰਹ ਚੋਂ ਬਣਾਓ, ਵੀਡੀਓ ਬਣਾਓ, ਰਾਤ ਪਰਾਤੇ ਕੋਈ ਗੱਲ ਹੋ ਗਈ ਹੈ।
ਹਾਂ, ਵੀ ਕਿੰਨਾ ਕਿੰਨਾ ਦੇ ਨਾਲ ਪਾਉਂਦਾ, ਇਹ ਮਰੂਗਾ ਆਪ ਹੀ, ਹੈ ਨਾ।
ਹਾਂ, ਯਾਦ ਰਹੋ।
ਚਲੋ ਮੈਂ ਵੀਡੀਓ ਬਣਾ।
ਹਾਂ, ਬੋਲੋ ਇੱਥੇ ਮੂੰਹ ਤੇ ਸਰਪੰਚ ਦੇ, ਖੜਾ ਹੋ, ਖੜਾ ਹੋ,
ਹੈਂ?
ਆ ਲੈ ਮੁੰਡਿਆ, ਵੀਡੀਓ ਬਣਾ ਲਈ।
ਖੜਾ ਹੋ, ਖੜਾ
ਹਾਂ,
ਵੀਡੀਓ ਬਣਾ ਦੱਸ।
ਖੜਾ ਹੋ, ਖੜਾ ਹੋ, ਮੇਰਾ ਸਾਲ ਖੜਾ, ਖੜਾ ਹੋ,
ਬੋਲ।
ਬਿਆਨ।
ਖੜਾ ਹੋ ਜਾ, ਮੈਂ ਤੈਨੂੰ ਦੱਸੀ ਜਾਣਾ।
ਬਸ।
ਉੱਥੇ ਬੈਠ,
ਇੱਥੇ ਬੈਠ ਕੇ ਇੱਥੇ ਦੱਸ ਵੀ ਕਹਿੰਦਾ।
ਇੱਥੇ ਬੈਠ, ਇੱਥੇ ਬੈਠ। ਲੈ ਵੀਡੀਓ ਬਣਾਈ ਚੱਲੀ ਹੈ।
ਇੱਕ
ਇੱਥੇ ਮੇਰੀ ਗੱਲ ਸੁਣ ਲੈ, ਹੁਣ ਪਤਾ ਕੀ ਬੋਲਣਾ ਤੂੰ ਵੀ ਕਹੇ ਕੋਈ ਵੀ ਮੇਰੇ ਨਾਲ ਵਿਪਤਾ ਹੁੰਦੀ, ਸਰਪੰਚ ਸਾਹਿਬ ਮੂੰਹ ਤੇ ਬੈਠਾ ਕਹਦੀ ਮੈਂ ਆਪ ਦਾ ਆਪ ਜ਼ਿੰਮੇਦਾਰ।
ਕਹਿ।
ਕੋਈ ਵੀ ਬੰਦੇ ਬੈਠੇ ਆ ਇੱਥੇ ਜਿੰਨੇ ਵੀ, ਜਦੋਂ ਮੈਂ ਮਰ ਗਿਆ ਸਾਰੇ ਜ਼ਿੰਮੇਵਾਰ ਉਹੀ ਹੋਣਗੇ।
ਆਹ ਗੱਲ ਬੋਲ। ਹਾਂ ਬੋਲ। ਹਾਂ, ਸਾਰਾ ਜ਼ਿੰਮੇਵਾਰ ਦਾ ਸਰਪੰਚ ਹਜੇ ਵੀ ਦੇਖ ਵੀਡੀਓ ਰਿਕਾਰਡ ਕਰਦਾ ਮੈਂ ਤਾਂ ਹੀ ਮੈਨੂੰ ਪਤਾ ਹੈ ਨਾ।
ਨਹੀਂ, ਇਹਨੂੰ ਥਾਣੇ ਫੜਾਉਣਾ ਪਊਗਾ। ਇਹ ਥਾਣੇ ਫੜਾਉਣਾ ਪਊਗਾ। ਹਾਂ, ਤੂੰ ਸਿੱਧਾ ਬੋਲ, ਨਹੀਂ ਤਾਂ ਤੈਨੂੰ ਟੰਬਾ ਚੱਕੀ ਫਿਰਦਾ ਮਾਰ ਦੂ ਇਹ।
ਸਿੱਧਾ ਬੋਲ,
ਮੈਂ ਤੈਨੂੰ ਛਡਾ ਲਿਆ ਅੱਗੇ, ਤੇਰੇ ਨਹੀਂ ਮਾਰ ਦਿੰਦੇ ਇਹ।
ਬੋਲ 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 ਬੋਲ।
ਮੈਨੂੰ ਫਾਹੇ ਲੱਗੂ, ਮੈਂ ਤਾਂ
ਹੈਂ,
ਫਾਹੇ ਲੱਗੇਗਾ, ਕਹਿ ਦੇ ਕਸੂਰ ਮੇਰਾ ਹੋਊਗਾ, ਐਂ ਵੀ ਕਹਿ ਦੇ।
ਮਰੂੰਗਾ। ਕਸੂਰ ਇਹ ਤੁਹਾਡਾ ਹੋਊਗਾ।
ਇਹਨੂੰ ਇਹਨੂੰ ਥਾਣੇ ਮੈਨੂੰ, ਮੈਂ ਕਹਿੰਦਾ ਮੈਨੂੰ ਫੋਨ ਲਾਉਣ ਦੇ।
ਤੁਹਾਡਾ ਮੈਂ ਤੁਹਾਡਾ ਦੀ ਲੱਤ ਤੋੜ ਯਾਰ, ਮੈਨੂੰ ਲੱਗਦਾ ਇਹਦਾ ਗੋਡਾ ਭੰਨਣਾ ਪਊ।
ਉਹ ਤੇਰਾ ਗੋਡਾ ਤੋੜ ਦੇਣਗੇ, ਤੂੰ ਕਿਤੋਂ ਦਾ ਨਹੀਂ ਰਹਿਣਾ।
ਨਾ ਕੋਈ ਦਾਰੂ ਲੈਣ ਜਾਇਆ ਜਾਣਾ ਤੇਰੇ ਤੋਂ, ਨਾ ਕਿਤੇ। ਤੂੰ ਕਹਿ ਦੇ ਅਜੇ ਵੀ
ਬਸ ਮੈਂ ਤੈਨੂੰ ਕਹਿਤੀ ਗੱਲ ਵੀ ਤੂੰ
ਫੇਰ ਫੇਰ ਕਿਹੜਾ ਡੱਬਾ ਲਿਆ ਦਿਆ ਕਰਨਗੇ।
ਵੀ ਜ਼ਿੰਮੇਵਾਰ। ਤੂੰ ਆਪ ਦੀ ਲੈ ਤਾਂ ਆਉਣਾ ਹੈ, ਡਿੱਗ ਤਾਂ ਪੈਣਾ ਉੱਥੇ ਜਾ ਕੇ, ਤੇਰੇ ਡਿੱਗਿਆ ਵੀ ਨਹੀਂ ਜਾਣਾ, ਇੱਥੇ ਹੀ ਪਿਆ ਰਹੇਗਾ ਮੰਜੀ ਜੀ ਤੇ।
ਹਾਂ। ਚੱਲ। ਚੱਲ ਨਹੀਂ ਯਾਰ ਕਰਦਾ।
ਹੈਂ?
ਤੂੰ ਹਾਂ, ਤੂੰ ਤਾਂ ਕਹਿ ਮੈਂ
ਮੂਵੀ ਚ ਬੋਲ।
ਵੀ ਮੈਂ ਜ਼ਿੰਮੇਵਾਰ ਹੋਊਂਗਾ।
ਮੈਂ ਜ਼ਿੰਮੇਵਾਰ ਹੋਊਂਗਾ ਜੇ ਇਹ ਮਰ ਗਏ ਤਾਂ।
ਲੈ ਆਪ
ਭੈਣ ਦਾ
ਹੋਰ।
ਦੱਸ ਕੌਣ ਜ਼ਿੰਮੇਵਾਰ ਹੋਊਗਾ? ਆਪਦੇ ਆਪ ਨੂੰ ਜ਼ਿੰਮੇਵਾਰ ਦੱਸ ਵੀ ਮੈਂ ਜ਼ਿੰਮੇਵਾਰ ਹੋਊਂਗਾ ਜੇ ਮੈਂ ਮਰਦਾ।
ਹਾਂ।
ਕਹਿ।
ਜੇ ਮੈਂ ਇੱਥੇ ਮਰਦਾ ਤਾਂ ਹੀ ਬੋਲੀਏ ਨਾ।
ਹਾਂ, ਬੋਲੀ ਜਾਣਾ ਬੋਲ
ਹਾਂ,
ਜੇ ਮੈਂ ਮਰ ਗਿਆ ਤੁਸੀਂ ਜ਼ਿੰਮੇਵਾਰ ਆ।
ਬਾਬਾ।
ਇਹ ਥਾਣੇ ਫੜਾਉਣਾ ਪਊਗਾ, ਇਹ ਨਹੀਂ ਸੁਧਰ।
ਐ ਕਰ ਸਰਪੰਚ, ਗੱਲ ਨਿਬੇੜਨ ਨੂੰ ਇੱਥੇ ਬੰਨ ਬੰਨ।
ਮੈਂ ਰੱਸਾ ਲਿਆ, ਰੱਸਾ ਲਿਆ, ਰੱਸਾ ਲਿਆ ਤੂੰ ਮੁਕੰਦ।
ਹੈਂ, ਮੈਂ ਰੱਸਾ ਲਿਆਉਣਾ ਹੈ।
ਇਹ ਮੁੰਡਾ।
ਖੜ ਜਾ ਇੱਕ ਮਿੰਟ, ਖੜ ਤੂੰ। ਭੈਣ ਦਾ ਲੱਕੜਾ ਦੇਣਾ। ਇੱਕ ਮਿੰਟ ਖੜ ਤੂੰ। ਮੇਰਾ ਸੌੜਕੜਾ ਬੰਨ ਯਾਰ ਸਰਪੰਚਾ।
ਹਾਂ, ਇਹਨੂੰ ਕਰ ਮੁੰਡਿਆ ਫੋਨ, ਤੂੰ ਮੈਨੂੰ ਫੜਾ ਆ ਜਾ, ਇਹਨੂੰ ਪਾ ਇੱਥੇ ਲੰਮਾ।
ਐ ਕਰ, ਅੱਧੀ ਰਾਤ ਤੰਗ ਕਰਦਾ ਇਹਨੇ। ਖੜਾ ਹੋ ਓਏ।
ਹੂੰ।
ਮੈਂ ਸਵੇਰੇ ਉੱਥੇ
ਉੱਥੇ ਬਸ ਮੰਜੇ ਤੇ।
ਭਈਆ ਮਾਫ ਸਰਪੰਚ ਮਾਫ ਕਰ ਦੇ ਯਾਰ ਭਈਆ।
ਇਹ ਤਾਂ ਰਾਤ ਨੂੰ ਚੁਕਾ ਦਾਂ। ਹੁਣ ਫਿਰ ਆਪ ਇਹਨੂੰ ਮਾਰ ਮਾਰੋ, ਕੋਈ ਚੱਕਰ ਨਹੀਂ।
ਮੈਂ ਤੇਰੇ ਪੈਰੀ ਡਿੱਗਦਾ ਯਾਰ ਬਾਈ। ਭਈਆ ਸਰਪੰਚਾਂ ਦੀ ਪੈਰੀ ਪੈਣਾ
ਬੈਠ।
ਇਹ ਤਾਂ ਆਪਣਾ ਨਾਮ
ਤੇਰੇ।
ਐ ਕਰ, ਹਾਂ, ਖੜ ਜਾ ਇੱਕ ਮਿੰਟ, ਇਹਨੂੰ ਨਾ ਰਾਜੂ, ਐ ਕਰ, ਇੱਥੋਂ ਪਾ, ਥੱਲੋਂ ਦੀ, ਥੱਲੋਂ ਦੀ।
ਮੇਰਾ ਵੀ ਉੱਤੇ ਲਿਖਾਉਣ ਨੂੰ ਫਿਰਦਾ ਮੈਂ ਕੋਈ ਬੰਨ।
ਐ ਅਰੇ ਅਰੇ ਅਰੇ।
ਉਹਦਾ ਟੰਬੇ ਨਾਲ ਮੈਂ ਕਹਿੰਦਾ ਹੱਥ ਬੰਨੀਏ ਵੀ ਜਿਹੜਾ ਹੱਥ ਵੀ ਨਾ ਉਤਾਂ ਹੇਠਾਂ ਹੋਣ।
ਨਾ ਨਾ, ਲੱਤਾਂ ਬੰਨਤੀਆਂ ਸਰਪੰਚ।
ਨਹੀਂ, ਬਰਾਬਰ ਕਰਕੇ ਇਹਦੇ ਹੱਥ ਬੰਨ ਉੱਤੇ, ਐ ਐ ਬੰਨ, ਐ ਨਹੀਂ ਛੁੱਟਣਾ।
ਇੱਧਰ ਹੋਈ ਮਾੜਾ ਜਿਹਾ। ਖੜ ਜਾ ਸਰਪੰਚ। ਨਾ ਨਾ, ਇਹਦਾ ਦੂਜੋ ਪਾ।
ਐ ਤਾਂ ਤੁਸੀਂ ਆਪੇ ਮਾਰੋਗੇ ਫਿਰ ਤਾਂ ਹੀ ਜ਼ਿੰਮੇਵਾਰ ਤੁਸੀਂ ਹੋਵੋਗੇ।
ਨਾ ਨਾ, ਇਹਨੇ ਢੰਗਾ ਪਾ, ਢੰਗਾ।
ਹਾਂ, ਟੰਗਾ ਪਾ ਦੇ ਜਾ।
ਢੰਗਾ ਲੱਤਾਂ 'ਚ ਪਾਉ ਫਿਰ।
ਹਾਂਜੀ।
ਮੈਂ ਮੱਝਾਂ ਵੀ ਚੋਂਦਾ ਰਿਹਾ।
ਹਾਂ, ਚੋਂਦਾ ਰਿਹਾ, ਦੂਰ ਜਾਣਦੇ ਹੋ ਤੁਸੀਂ।
ਹਾਂ, ਜਾਣਦਾ ਮੈਂ।
ਹੁਣ ਮੈਨੂੰ ਤਾਂ ਨਹੀਂ ਚੋਣਾ ਫਿਰ।
ਬਸ ਬਸ, ਕੋਈ ਨੀ, ਇਹਨੂੰ ਮੈਂ ਬਣਾਉਣਾ ਰਾਖੀ ਗਾਂ, ਸਾਲਾ ਬਣਿਆ ਚੋਣ ਦਾ।
ਛੱਡ ਦੇ ਬਸ। ਹੁਣ ਛੁੱਟ ਕੇ
ਹਾਏ।
ਹੁਣ ਛੁੱਟੇ।
ਮੂੰਹ ਚ।
ਅਰੇ ਤੂੰ ਹੀ ਦੱਸ ਕਰ ਜਾ ਯਾਰ।
ਬਸ ਜੀ।
ਉਹ ਤੈਨੂੰ ਵੀਡੀਓ ਬਣਾਉਂਦੇ ਸੀ ਅਸੀਂ, ਤੂੰ ਵਿੱਚ ਬੋਲਿਆ ਨਹੀਂ।
ਹਾਂ, ਨਹੀਂ, ਗੱਲ ਨਹੀਂ ਨਿਬੇੜੀ ਯਾਰ।
ਚਲੋ, ਗੱਲ ਨਹੀਂ ਨਿਬੇੜਦਾ।
ਤੜਕੇ ਦੇਖਾਂਗੇ ਇਹਨੂੰ। ਪਾਣੀ ਤਾਂ ਮੂੰਹ 'ਚ ਥੁੱਕ ਨਾ ਲਾ ਜਾ ਮੂੰਹ ਨੂੰ।
ਹਾਂ, ਨਾ ਨਾ, ਇਹਨੂੰ ਕੁਛ ਵੀ ਨਾ ਲਾ।
ਪਾਣੀ ਪਿਆ ਯਾਰ ਕਿਤੇ ਮਰ ਹੈ।
ਉਹ ਤਾਂ ਛਿੱਟਾਂ ਮਾਰਦੀ ਤੂੰ ਤੋਂ।
ਕੁੱਤੇ ਦਾ ਜੂਠਾ ਪਾਣੀ ਪੀਂਦਾ ਇਹ ਚੀਜ਼ ਹੈ ਯਾਰ ਦਾ।
ਕੁੱਤੇ ਦਾ ਜੁੱਟਾ ਹੁਣ।
ਚੱਲ ਕੋਈ ਗੱਲ ਨਹੀਂ ਹੈ।
ਚੱਲ ਭਾਈ ਮੁਕੰਦ, ਮੈਂ ਚੱਲਿਆ।
ਹਾਂ, ਚੰਗਾ ਸਰਪੰਚ ਸਾਹਿਬ ਜੀ, ਧੰਨਵਾਦ ਜੀ, ਮਿਹਰਬਾਨੀ ਹੈ ਜੀ ਤੁਹਾਡੀ।
ਚੰਗਾ ਚੰਗਾ ਚੰਗਾ, ਕੋਈ ਗੱਲ ਨਹੀਂ।
ਹਾਂ, ਛੱਡ ਛੱਡ ਕੇ ਆਈਏ ਕੀ?
ਜੇ ਕੋਈ ਉਤਾਂ ਹੇਠਾਂ ਹੋਣ ਲੱਗੀ ਤਾਂ ਫੋਨ ਕਰ ਲਿਓ, ਮੈਂ ਮੁੰਡੇ ਨੂੰ ਫੋਨ ਕਰਦਾ, ਉਹ ਮੈਨੂੰ ਲੈ ਜਾਊਗਾ।
ਚੱਲ ਠੀਕ ਹੈ ਜੀ, ਚੰਗਾ, ਠੀਕ ਹੈ ਜੀ।
ਉਹ ਮੈਂ ਕਰਤਾ ਬਸ।
ਚੱਲ ਠੀਕ ਹੈ ਜੀ।
ਠੀਕ ਹੈ ਭਾਈ ਮੁਕੰਦ, ਠੀਕ ਹੈ ਭਾਈ ਮੁੰਡਿਆ।
ਚੰਗਾ ਰਾਜੂ ਸਿਆ ਹੈ।
ਮੈਂ ਵੀ ਛੱਡ ਆਵਾਂ ਸਰਪੰਚ ਨੂੰ।
ਹੈਂ?
ਸਰਪੰਚ ਨੂੰ ਛੱਡ ਆਵਾਂ।
ਦੇਖ ਲਾ ਛੱਡਿਆ ਯਾਰ।
ਤੇ ਮੈਨੂੰ ਕਿਹੜਾ ਲੈ ਕੇ ਜਾਊਗਾ?
ਯਾਰ ਮੈਂ ਤਾਂ ਪੈਣਾ ਯਾਰ, ਭੈਣ ਦਾ ਛੋਕਰਾ ਨਾ ਪਿਆ ਰਿਹਾ ਇੱਥੇ ਸਾਰੀ ਰਾਤ ਮੱਛਰ ਚ।
ਬੰਨ ਤਾਂ ਮੈਂ ਸਾਲੇ ਬੰਨੇ ਮੇਰੇ ਸਾਲਿਆਂ ਨੇ।
ਬਸ ਹੁਣ ਨਿਬੜੀ ਗੱਲ।